ਸਨਕਾਦਿਕ, ਸਨਕਾਦਿਕ ਨਾਰਦ ਮੁਨੀ ਸੇਖਾ, ਤਿਨ ਭੀ ਤਨ ਮਹਿ ਮਨ ਨਹੀਂ ਭੇਖਾ। ਸਨਕਾਦਿਕ ਨਾਰਦ ਮੁਨੀ ਸੇਖਾ, ਤਿਨ ਕਾ ਭੀ ਤਨ ਮਹਿ ਮਨ ਨਹੀਂ ਭੇਖਾ। ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਗੁਰ ਪ੍ਰਸਾਦੀ ਜੈ ਦਿਉ ਨਾਮਾ, ਭਗਤ ਕੇ ਪ੍ਰੇਮ ਇਨ ਹੀ ਹੈ ਜਾਨਾ। ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੋ ਮਨ ਕਹਾਂ ਸਮਾਈ। ਗੁਰ ਪ੍ਰਸਾਦੀ ਜੈ ਦੇਵ ਨਾਮਾ, ਗੁਰ ਪ੍ਰਸਾਦੀ, ਗੁਰ ਪ੍ਰਸਾਦੀ ਜੈ ਦੇਵ ਨਾਮਾ, ਭਗਤ ਕੇ ਪ੍ਰੇਮ ਇਨ ਹੀ ਹੈ ਜਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਗਲੀ ਸੈਨ ਤਰਾਈ ਤਾਂ, ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ ਤਾਂ, ਸਗਲੀ ਸੈਨ ਤਰਾਈ। ਹਰ ਕਾ ਸੰਤ ਮਾਰੇ ਹੜੰਬੇ, ਹਰ ਕਾ ਸੰਤ ਮਾਰੇ ਹੜੰਬੇ, ਹਰ ਕਾ ਸੰਤ ਮਾਰੇ ਹੜੰਬੇ, ਹਰ ਕਾ ਸੰਤ ਮਾਰੇ ਹੜੰਬੇ। ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ ਤਾਂ, ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ ਤਾਂ, ਸਗਲੀ ਸੈਨ ਤਰਾਈ। ਅੰਤਰ ਮੈਲ ਜੇ ਤੀਰਥ ਨਾਵੇ, ਅੰਤਰ ਮੈਲ ਜੇ ਤੀਰਥ ਨਾਵੇ, ਤਿਸ ਬੈਕੁੰਠ ਨਨ ਜਾਣਾ, ਤਿਸ ਬੈਕੁੰਠ ਨਨ ਜਾਣਾ, ਤਾਂ ਸਗਲੀ ਸੈਨ ਤਰਾਈ, ਤਾਂ ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ। ਲੋਕ ਪਤੀਣੇ ਕਛੂ ਨਾ ਹੋਵੇ, ਲੋਕ ਪਤੀਣੇ ਕਛੂ ਨਾ ਹੋਵੇ, ਨਹੀਂ ਰਾਮ ਅਜਾਨਾ, ਤਾਂ ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ। ਪੂਜੋ ਰਾਮ ਏਕ ਹੀ ਦੇਵਾ, ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ ਰਹਾਉ। ਸਾਚਾ ਨਾਵਣ ਗੁਰ ਕੀ ਸੇਵਾ ਰਹਾਉ। ਸਾਚਾ ਨਾਵਣ ਗੁਰ ਕੀ ਸੇਵਾ ਰਹਾਉ, ਤਾਂ ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ। ਪੂਜੋ ਰਾਮ ਏਕ ਹੀ ਦੇਵਾ, ਇੱਕੋ ਹੀ ਆ ਸਭ ਕੁਛ, ਏਕੇ ਓੰਕਾਰ। ਜਲ ਕੇ ਮਜਨ ਕੈ ਗਤ ਹੋਏ, ਜਲ ਕੇ ਮਜਨ ਨ ਗਤ ਹੋਏ, ਨਿਤ ਨਿਤ ਮੇਢਕ, ਨਿਤ ਨਿਤ ਮੇਢਕ ਨਾਵੇ, ਤਾਂ ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ, ਤਾਂ ਸਗਲੀ ਸੈਨ ਤਰਾਈ। ਜਲ ਕੇ ਮਜਨ ਜੇ ਗਤ ਹੋਵੇ, ਨਿਤ ਨਿਤ ਮੇਢਕ, ਮੇਢਕ ਕਹਿੰਦੇ ਨੇ ਡੱਡੂ ਨੂੰ, ਉਹ ਨਿੱਤ ਹੀ ਨਹਾਉਂਦਾ। ਜੇ ਨਹਾਤਿਆਂ ਸਭ ਕੁਛ ਹੋ ਜੇ ਤੇ ਫਿਰ ਠੀਕ ਠਾਕ ਹੀ ਆ। ਨਿਤ ਨਿਤ ਮੇਢਕ ਨਾਵੇ, ਤਾਂ ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ, ਤਾਂ ਸਗਲੀ ਸੈਨ ਤਰਾਈ। ਜੈਸੇ ਮੇਂਢਕ ਤੈਸੇ ਉਹ ਨਰ, ਜੈਸੇ ਮੇਢਕ ਤੈਸੇ ਉਹ ਨਰ। ਨਰ ਵੀ ਇਨਸਾਨ ਨੂੰ ਕਿਹਾ ਗਿਆ, ਜਿਸ ਤਰ੍ਹਾਂ ਡੱਡੂ ਇਸ਼ਨਾਨ ਕਰਦਾ, ਨਹਾਉਂਦਾ ਰਹਿੰਦਾ, ਇਸ ਤਰ੍ਹਾਂ ਹੀ ਨਰ ਇਨਸਾਨ ਵੀ ਇਸ਼ਨਾਨ ਕਰਦਾ ਰਹਿੰਦਾ। ਡੱਡੂ 'ਚ ਇਸ਼ਨਾਨ 'ਚ ਕੋਈ ਫਰਕ ਨਹੀਂ। ਜੈਸੇ ਮੇਢਕ ਤੈਸੇ ਉਰ ਨਰ, ਜੈਸੇ ਮੇਢ ਤੈਸੇ ਉਰ ਨਰ, ਫਿਰ ਫਿਰ ਜੋਨੀ ਆਵੇ, ਤਾਂ ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ।
ਮਾਨੋ ਕਠੋਰ ਮਰੇ ਬਨਾਰਸ, ਮਾਨੋ ਕਠੋਰ ਮਰੇ ਬਨਾਰਸ, ਨਰਕ ਨ ਬਚਿਆ ਜਾਈ, ਤਾਂ ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ, ਤਾਂ ਸਗਲੀ ਸੈਨ ਤਰਾਈ। ਹਰ ਕਾ ਸੰਤ ਮਰੇ ਹੜੰਬੇ, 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 ਤਾਂ ਸਗਲੀ ਸੈਨ ਤਰਾਈ, ਤਾਂ ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ, ਤਾਂ ਸਗਲੀ ਸੈਨ ਤਰਾਈ। ਮਾਨੋ ਕਠੋਰ ਮਰੇ ਬਨਾਰਸ, ਨਰਕ ਨਾ ਬਚਿਆ ਜਾਈ। ਜਿਹੜੇ ਬਾਕੀ ਜਿਹੜੇ ਪਖੰਡੀ ਸਾਧੂ ਸੀ ਨਾ, ਉੱਥੇ ਬਨਾਰਸ ਬੈਠੇ ਸੀ, ਕਾਂਸ਼ੀ, ਉਹ ਕਹਿਣ ਲੱਗੇ, ਭਗਤ ਕਬੀਰ ਜੀ ਹੜੰਬੇ ਜਾ ਵਸੇ ਸੀ ਨਾ, ਇਹਨਾਂ ਆਪਣੀ ਸੰਪਰਦਾਇ ਖੋਲ੍ਹੀ ਸੀ ਵੱਖਰੀ। ਤੇ ਜਿਹੜੇ ਕਾਂਸ਼ੀ ਦੇ ਵਿੱਚ ਰਹਿੰਦੇ ਸੀ ਨਾ, ਆਂਹਦੇ ਮਾਨੋ, ਕਬੀਰ ਸਾਹਿਬ ਕਹਿੰਦੇ ਨੇ ਗੁਰਬਾਣੀ ਦੇ ਵਿੱਚ, ਮਾਨੋ ਕਠੋਰ ਮਰੇ ਬਨਾਰਸ, ਨਰਕ ਨਨ ਬਚਿਆ ਜਾਈ। ਭਾਵੇਂ ਕਾਂਸ਼ੀ 'ਚ ਮੌਤ ਹੋ ਜੇ, ਭਾਵੇਂ ਹੜੰਬੇ ਹੋ ਜੇ, ਪਰ ਨਾਮ ਤੋਂ ਬਿਨਾਂ ਗਤੀ ਨਹੀਂ ਹੋਣੀ, ਨਾਮ ਤੋਂ ਬਿਨਾਂ ਗਤੀ ਨਹੀਂ ਗੀ। ਸਾਧੂ ਕਹਿਣ ਲੱਗੇ, ਜਿਹੜਾ ਕਾਂਸ਼ੀ ਇਸ਼ਨਾਨ ਨਹੀਂ ਨਾ ਕਰਦਾ, ਉਹ ਨਰਕਾਂ 'ਚ ਜਾਊਗਾ। ਕਬੀਰ ਸਾਹਿਬ ਕਹਿੰਦੇ, ਜਦੋਂ ਨਾਮ ਹੀ ਨਹੀਂ ਜਪਣਾ ਤੇ ਇਸ਼ਨਾਨ ਕੀਤਿਆਂ ਸੋਰੀ ਹੋਣਾ? ਇਸ਼ਨਾਨ ਤੇ ਡੱਡੂ ਵੀ ਪਾਣੀ 'ਚ ਸਦਾ ਹੀ ਰਹਿੰਦਾ। ਮਾਨੋ ਕਠੋਰ ਮਰੇ ਬਨਾਰਸ, ਨਰਕ ਨਨ ਬਚਿਆ ਜਾਈ। ਇਹ ਸਾਧੂ ਕਹਿੰਦੇ ਸੀ, ਪਰ ਕਹਿ ਕਬੀਰ ਸਾਹਿਬ ਰਹੇ ਨੇ, ਹਰ ਕਾ ਸੰਤ ਮਰੇ ਹੜੰਬੇ, ਤਾਂ ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ। ਦਿਨਸ ਨਾ ਰੈਣ ਭੇਦ ਨਹੀਂ, ਦਿਨਸ ਨਾ ਰੈਣ ਭੇਦ ਨਹੀਂ, ਸ਼ਾਸਤਰ ਤਹਾਂ ਬੈਠ ਨਿਰੰਕਾਰਾ, ਤਾਂ ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ, ਤਾਂ ਸਗਲੀ ਸੈਨ ਤਰਾਈ। ਕਹੇ ਕਬੀਰ ਨਰ ਤਿਸ ਹੈ, ਕਹੇ ਕਬੀਰ ਨਰ ਤਿਸ ਹੈ, ਧਿਆਓ ਬਾਵਰਾ ਸੰਸਾਰ।
ਸੰਸਾਰਾ, ਤਾਂ ਸਗਲੀ ਸੈਨ ਤਰਾਈ। ਕਹੈ ਕਬੀਰ ਨਰ ਤਿਸ ਹੈ, ਕਹੈ ਕਬੀਰ ਨਰ ਤਿਸ ਹੈ, ਧਿਆਵੋ ਬਾਵਰਾ ਸੰਸਾਰਾ, ਤਾਂ ਸਗਲੀ ਸੈਨ ਤਰਾਈ। ਸਗਲੀ ਸੈਨ ਤਰਾਈ, ਤਾਂ ਸਗਲੀ ਸੈਨ ਤਰਾਈ। ਸਗਲੀ ਸੈਨ ਤਰਾਈ, ਤਾਂ ਸਗਲੀ ਸੈਨ ਤਰਾਈ। ਹਰ ਕਾ ਸੰਤ ਮਰੇ ਹੜੰਬੇ, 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 ਤਾਂ ਸਗਲੀ ਸੈਨ ਤਰਾਈ, ਤਾਂ ਸਗਲੀ ਸੈਨ ਤਰਾਈ। ਸਗਲੀ ਸੈਨ ਤਰਾਈ, ਤਾਂ ਸਗਲੀ ਸੈਨ ਤਰਾਈ। ਸਗਲੀ ਸੈਨ ਤਰਾਈ, ਤਾਂ ਸਗਲੀ ਸੈਨ ਤਰਾਈ। ਇਹ ਸ਼ਬਦ ਭਗਤ ਕਬੀਰ ਸਾਹਿਬ ਜੀ ਦਾ ਉਚਾਰਿਆ ਹੋਇਆ ਹੈ, ਜਿਹਦੇ ਵਿੱਚ ਭਗਤ ਜੀ ਬਿਆਨ ਕਰਦੇ ਨੇ, ਭਾਵੇਂ ਕਾਸ਼ੀ ਮਰੇ, ਭਾਵੇਂ ਹੜੰਬੇ ਮਰੇ, ਤੇ ਨਾਮ ਤੋਂ ਬਿਨਾਂ ਗਤੀ ਨਹੀਂ ਹੋਣੀ। ਨਾਮ ਸਿਮਰਨ ਸੇਵਾ, ਜਿੰਨਾ ਚਿਰ ਇਹ ਭਾਵਨਾ ਨਹੀਂ ਨਾ ਬਣਦੀ, ਤੇ ਭਾਵੇਂ ਜਿੱਥੇ ਮਰਜ਼ੀ ਚੱਲ ਜੇ, ਇਹ ਤੋਂ ਬਿਨਾਂ ਗਤੀ ਨਹੀਂ ਹੋਣੀ, ਨਾਮ ਤੋਂ ਬਿਨਾਂ। ਹਰ ਕਾ ਸੰਤ ਮਰੇ ਹੜੰਬੇ, ਤਾਂ ਸਗਲੀ ਸੈਨ ਤਰਾਈ। ਜਿੱਥੇ ਮਰਜ਼ੀ ਚੱਲ ਜੇ, ਗਤੀ ਨਹੀਂ ਹੋਣੀ। ਇਹ ਕਬੀਰ ਸਾਹਿਬ ਦਾ ਸਾਖੀ, ਕਬੀਰ ਸਾਹਿਬ ਦੀ ਅਕਾਲ ਚਲਾਣਾ, ਜਦੋਂ ਆਪਣਾ ਸਰੀਰ ਛੱਡ ਗਏ, ਇਹ ਉਸ ਸਮੇਂ ਦੀ ਸਾਖੀ ਸੰਗਤਾਂ ਦੇ ਨਾਲ ਸਾਂਝੀ ਕਰਨ ਲੱਗੇ ਆਂ। ਕਾਸ਼ੀ ਹਿੰਦੂਆਂ ਦਾ ਤੀਰਥ ਹੈ। ਇਸ ਨੂੰ ਸ਼ਿਵਾ ਦੀ ਨਗਰੀ ਮੰਨਿਆ ਗਿਆ ਹੈ। ਹਿੰਦੂਆਂ ਦਾ ਵਿਸ਼ਵਾਸ ਸੀ ਕਿ ਜਿਹੜਾ ਕਾਸ਼ੀ ਵਿੱਚ ਪ੍ਰਾਣ ਤਿਆਗਦਾ ਨਾ, ਉਸ ਨੂੰ ਮੁਕਤੀ ਪ੍ਰਾਪਤ ਹੁੰਦੀ ਹੈ। ਇਹ ਹਿੰਦੂਆਂ ਦਾ ਕਹਿਣਾ ਸੀ। ਐਵੇਂ ਗੋਰਖਪੁਰ ਦੇ ਨੇੜੇ ਜ਼ਿਲ੍ਹਾ ਬਸਤੀ ਵਿੱਚ ਮਗਹਰ ਅਸਥਾਨ ਹੈ, ਜਿਸ ਨੂੰ ਹੜੰਬਾ ਵੀ ਕਿਹਾ ਜਾਂਦਾ ਹੈ। ਕਬੀਰ ਸਾਹਿਬ ਉੱਥੇ ਜਾ ਵਸੇ ਸੀ ਨਾ। ਹਿੰਦੂ ਮਤ ਅਨੁਸਾਰ ਵਿਚਾਰ ਪ੍ਰਚਲਿਤ ਸਨ ਕਿ ਜਿਹੜਾ ਹੜੰਬਾ ਮਗਹਰ ਵਿਖੇ ਮਰੇਗਾ, ਉਹ ਨਰਕ ਨੂੰ ਨਹੀਂ ਜਾਵੇਗਾ।
ਭਗਤ ਕਬੀਰ ਜੀ ਉਪਰੋਕਤ ਬੜੇ ਉੱਚੇ ਵਚਨ ਵਿਚਾਰ ਨਾਲ ਸਹਿਮਤ ਨਹੀਂ ਸਨ। ਉਹਨਾਂ ਨੇ ਅਖੀਰ ਸਮੇਂ ਕਾਸ਼ੀ ਨੂੰ ਤਿਆਗ ਤੇ ਮਗਹਰ ਹੜੰਬੇ ਜਾ ਕੇ ਡੇਰਾ ਲਾ ਲਿਆ, ਤਾਂ ਜੋ ਸਿੱਧ ਕੀਤਾ ਜਾ ਸਕੇ, ਹਰ ਕਾ ਸੰਤ ਮਰੇ ਹੜੰਬੇ, ਤਾਂ ਸਗਲੀ ਸੈਨ ਤਰਾਈ। ਕਿਆ ਕਾਸ਼ੀ, ਕਿਆ ਉਖਰੋ, ਮਗਹਰ ਰਾਮ ਰਿੱਧੇ ਜਿਉ ਹੋਈ। ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਬਦ ਦਰਜ ਹੈ। ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਬਦ ਹੈ 484 ਤੇ, 484 ਅੰਗ ਤੇ ਇਹ ਸ਼ਬਦ ਹੈ, ਹਰ ਕਾ ਸੰਤ ਮਰੇ ਹੜੰਬੇ ਤਾਂ ਸਗਲੀ ਸੈਨ ਤਰਾਈ। ਭਾਵ ਕਿ ਮੁਕਤੀ ਹਰੀ ਸਿਮਰਨ ਨਾਲ ਮਿਲਦੀ ਹੈ। ਬਿਨਾਂ ਭਗਤੀ ਕੀਤਿਆਂ ਭਾਵੇਂ ਸਾਰਾ ਜਨਮ ਕਾਸ਼ੀ ਵਿੱਚ ਗੁਜ਼ਾਰੇ ਅਤੇ ਉੱਥੇ ਕਾਸ਼ੀ ਵਿੱਚ ਹੀ ਮਰ ਜਾਵੇ, ਮੁਕਤੀ ਪ੍ਰਾਪਤ ਨਹੀਂ ਹੋਵੇਗੀ। ਇਹ ਗੁਰਬਾਣੀ ਕਹਿ ਰਹੀ, ਅਸੀਂ ਕੋਲੋਂ ਨਹੀਂ ਕਹਿ ਰਹੇ। ਪ੍ਰਭੂ ਜੀ ਦੀ ਪ੍ਰੇਮਾ ਭਗਤੀ ਕਰਨ ਵਾਲਾ ਭਾਵੇਂ ਮਗਹਰ ਜਾ ਕੇ ਸਰੀਰ ਤਿਆਗ ਦੇਵੇ, ਉਹ ਨਰਕ ਨਹੀਂ ਜਾਵੇਗਾ। ਇਸ ਬਾਬਤ, ਬਾਬਤ ਮਾਅਨਾ ਯਾਨੀ ਕਿ ਬਾਤ, ਗੱਲਬਾਤ, ਇਸ ਬਾਬਤ ਕਬੀਰ ਸਾਹਿਬ ਆਪਣੀ ਬਾਣੀ ਵਿੱਚ ਫਰਮਾਉਂਦੇ ਹਨ। ਜਿਉ ਜਲ ਛੋਡ ਬਾਹਰ ਭਇਓ ਮੀਨਾ, ਪੂਰਬ ਜਨਮ ਹਉ ਤਪ ਕਾ ਹੀਨਾ। ਅਬ ਕਹੋ ਰਾਮ ਕਵਨ ਗਤ ਮੋਰੀ, ਤਜੀ ਲੈ ਬਨਾਰਸ ਮਤ ਭਈ ਥੋਰੀ। ਰਹਾਉ। ਸਗਲ ਜਨਮ ਸ਼ਿਵਪੁਰੀ ਗਵਾਇਆ, ਮਰਤੀ ਬਾਰ ਮਗਹਰ ਉਠ ਆਇਆ। ਬਹੁਤ ਬਰਸ ਤਪ ਕੀਆ ਕਾਸ਼ੀ, ਮਰਨ ਭਇਆ ਮਗਹਰ ਬਾਸੀ। ਕਾਸ਼ੀ ਮਗਹਰ ਸਮ ਵਿਚਾਰੀ, ਹੋਸੀ ਭਗਤ ਕੈਸੇ ਉਤਰਸ ਪਾਰੀ। ਕਹੋ ਗੁਰ ਗਜ ਸਿਵ ਸਭ ਕੋ ਜਾਣੇ, ਮੋਹਾ ਕਬੀਰ ਰਮਤ ਸ੍ਰੀ ਰਾਮੇ।
ਇਹ ਗਉੜੀ ਕਬੀਰ ਜੀ ਚੌਪਦੇ ਅੰਗ 326 ਤੇ ਹੈ ਇਹ ਸ਼ਬਦ। ਪਹਿਲੀਆਂ ਪੰਕਤੀਆਂ ਵਿੱਚ ਪੁਰਾਤਨ ਵਿਚਾਰਾਂ ਵਾਲੀਆਂ ਨਾਲ ਵਾਤਾਵਰਨ ਪ੍ਰਗਟ ਕਰਕੇ ਅੰਤਲੀਆਂ ਪੰਕਤੀਆਂ ਵਿੱਚ ਪ੍ਰਭੂ ਜੀ ਦੀ ਭਗਤੀ ਦਾ ਪ੍ਰਤਾਪ ਦੱਸਦੇ ਹਨ। ਲੋਕਾਂ ਪੁੱਛਣਾ ਆਰੰਭ ਕੀਤਾ, ਭਗਤ ਜੀ, ਤੁਸੀਂ ਇਹ ਕੀ ਕੀਤਾ? ਜਿਵੇਂ ਮੱਛੀ ਦੀ ਮੌਤ ਆਵੇ ਤਾਂ ਉਹ ਜਲ ਛੱਡ ਦਿੰਦੀ ਏ, ਤਿਵੇਂ ਹੀ ਤੁਸੀਂ ਮੁਖ ਦਾਤੀ ਕਾਂਸ਼ੀ ਨੂੰ ਤਿਆਗ ਕੇ ਆਖਰੀ ਸਮਾਂ ਮਗਹਰ ਕਿਉਂ ਹੜੰਬੇ ਕਿਉਂ ਆ ਗਏ? ਇਹ ਤੁਸੀਂ ਥੋੜ੍ਹੀ ਮੱਤ ਵਾਲੀ ਗੱਲ ਕੀਤੀ ਏ। ਪਤਾ ਨਹੀਂ ਤੁਹਾਡੀ ਕੀ ਹਾਲਤ ਹੋਵੇਗੀ। ਇਹ ਉਹ ਜਿਹੜੇ ਕਾਂਸ਼ੀ ਰਹਿੰਦੇ ਸੀ, ਉਹ ਕਹਿੰਦੇ ਸੀ ਕਬੀਰ ਸਾਹਿਬ ਨੂੰ, ਤੁਸੀਂ ਸਾਰਾ ਜੀਵਨ ਕਾਂਸ਼ੀ ਵਿੱਚ ਸਿਮਰਨ ਕਰਦਿਆਂ ਲੰਘਾਇਆ, ਹੁਣ ਮਗਹਰ ਹੜੰਬੇ ਕਿਉਂ ਆ ਬੈਠੇ? ਇਵੇਂ ਲੋਕਾਂ ਵੱਲੋਂ ਅਨੇਕਾਂ ਪ੍ਰਸ਼ਨ ਕੀਤੇ ਗਏ। ਭਗਤ ਜੀ ਅਗਲੀਆਂ ਪੰਕਤੀਆਂ ਵਿੱਚ ਉੱਤਰ ਦਿੰਦੇ ਹਨ, ਲੋਕੋ, ਕਾਂਸ਼ੀ ਮਰਗ ਹੜੰਬੇ ਦੋਵੇਂ ਪ੍ਰਭੂ ਜੀ ਦੇ ਹਨ। ਪ੍ਰਭੂ ਹਰ ਥਾਂ ਵਿਆਪਕ ਹੈ। ਜਿਨ੍ਹਾਂ ਦੇ ਪ੍ਰੇਮ ਭਗਤੀ ਨਹੀਂ ਕੀਤੀ, ਉਹਨਾਂ ਨੂੰ ਫਿਕਰ ਹੋਵੇਗਾ, ਸਾਨੂੰ ਕੋਈ ਫਿਕਰ ਨਹੀਂ। ਇਹ ਭੁਲੇਖਾ ਕੱਢ ਦਿਓ ਕਿ ਬਿਨਾਂ ਭਗਤੀ ਤੋਂ ਕਾਂਸ਼ੀ ਵਿੱਚ ਮਰ ਕੇ ਮੁਕਤੀ ਮਿਲ ਸਕਦੀ ਹੈ। ਕਬੀਰ ਜੀ ਕਹਿੰਦੇ ਹਨ, ਮੈਂ ਰਮਤ ਰਾਮ ਵਿੱਚ ਲੀਨ ਹੋ ਜਾਵਾਂ, ਮੇਰੇ ਉੱਪਰ ਪ੍ਰਭੂ ਕਿਰਪਾ ਕਰਕੇ ਮਗਹਰ ਹੜੰਬੇ ਦਾ ਕੋਈ ਅਸਰ ਨਹੀਂ ਹੋਵੇਗਾ। ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ, ਹਰ ਕਾ ਸੰਤ ਮਰੇ ਹੜੰਬੇ, ਹਰ ਕਾ ਸੰਤ ਮਰੇ ਹੜੰਬੇ, ਹਰ ਕਾ ਸੰਤ ਮਰੇ ਹੜੰਬੇ, ਹਰ ਕਾ ਸੰਤ ਮਰੇ ਹੜੰਬੇ। ਸਗਲੀ ਸੈਨ ਤਰਾਈ ਤਾਂ, ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ ਤਾਂ, ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ ਤਾਂ, ਸਗਲੀ ਸੈਨ ਤਰਾਈ।
ਇਸ ਨੂੰ ਪ੍ਰਗਟ ਕਰਕੇ ਭਗਤ ਕਬੀਰ ਜੀ ਨੇ ਵਿਆਖਿਆ, ਮਗਹਰ ਹੜੰਬੇ ਵਿੱਚ ਸੰਗਤਾਂ ਇਕੱਤਰ ਹੋਣ ਲੱਗ ਪਈਆਂ। ਰਾਮ ਨਾਮ ਦਾ ਸਿਮਰਨ ਆਰੰਭ ਹੋ ਗਿਆ। ਬਨਾਰਸ ਅਤੇ ਗੋਰਖਪੁਰ ਦੇ ਸਭ ਇਲਾਕੇ ਵਿੱਚ ਭਗਤ ਕਬੀਰ ਜੀ ਦੀ ਸੋਭਾ ਹੋਣ ਲੱਗ ਪਈ। ਪਰਮਾਤਮਾ ਵੱਲੋਂ ਜਿੰਨਾ ਚਿਰ ਇਸ ਜਗਤ ਵਿੱਚ ਰਹਿਣ ਦਾ ਹੁਕਮ ਮਿਲਿਆ ਸੀ, 120 ਵਰ੍ਹਿਆਂ ਦੀ ਆਰਜ਼ੂ ਸੀ ਕਬੀਰ ਸਾਹਿਬ ਜੀ ਦੀ। ਆਯੂ ਬਤੀਤ ਕਰਕੇ 1575, ਸੰਮਤ 1518 ਈਸਵੀ ਵਿੱਚ ਗੋਰਖਪੁਰ ਦੇ ਇਲਾਕੇ ਵਿੱਚ ਮਗਹਰ ਹੜੰਬੇ ਵਿਖੇ ਜੋਤੀ ਜੋਤ ਸਮਾ ਗਏ। ਭਗਤ ਮਹਾਂਪੁਰਸ਼ ਪਰਮਾਤਮਾ ਦੀ ਆਗਿਆ ਨਾਲ ਮਾਇਆਵਾਦੀ ਸੰਸਾਰ ਵਿੱਚ ਆਉਂਦੇ ਹਨ। ਜੀਵਾਂ ਨੂੰ ਉਪਦੇਸ਼ ਕਰਕੇ ਉਸ ਅਕਾਲ ਪੁਰਖ ਦੇ ਹੁਕਮ ਅੰਦਰ ਵਾਪਸ ਚਲੇ ਜਾਂਦੇ ਹਨ। ਅਜਿਹੀਆਂ ਕਬੀਰ ਭਗਤ ਦੀਆਂ ਅਨੇਕਾਂ ਸਾਖੀਆਂ ਹਨ, ਪਰ ਇੱਥੇ ਕੁਝ ਕੁ ਵਰਣਨ ਕੀਤਾ ਗਿਆ ਹੈ। ਮੇਰੇ ਮਨ ਭਗਤ ਕਬੀਰ ਜੀ ਪੁਰਾਤਨ ਹਵਾਲੇ ਦੇ ਕੇ ਮਨ ਨੂੰ ਸਮਝਾਇਆ, ਆਪਣੀਆਂ ਰਚਨਾ ਫਰਮਾਇਆ ਹੈ। ਸਨਕਾਦਿਕ ਨਾਰਦ ਮੁਨਿ ਸੇਖਾ, ਤਿਨ ਭੀ ਤਨ ਮਹਿ ਮਨ ਨਹੀਂ ਪੇਖਾ। ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੋ ਮਨ ਕਹਾਂ ਸਮਾਈ। ਗੁਰ ਪ੍ਰਸਾਦੀ ਜੈ ਦੇਵ ਨਾਮਾ, ਭਗਤ ਕੇ ਪ੍ਰੇਮ ਇਤ ਹੀ ਇਨ ਹੀ ਹੈ ਜਾਨਾ। ਤਾਂ ਤੇ ਪ੍ਰੇਮ ਭਗਤੀ ਦੇ ਮਾਰਗ ਤੇ ਚੱਲਿਆ ਹੀ ਪ੍ਰਭੂ ਜੀ ਦੇ ਚਰਨ ਕਮਲਾਂ ਵਿੱਚ ਨਿਵਾਸ ਮਿਲਦਾ ਹੈ। ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ। ਹਰ ਕਾ ਸੰਤ ਮਰੇ ਹੜੰਬੇ, ਹਰ ਕਾ ਸੰਤ ਮਰੇ ਹੜੰਬੇ, ਹਰ ਕਾ ਸੰਤ ਮਰੇ ਹੜੰਬੇ।
ਹਰ ਕਾ ਸੰਤ ਮਰੇ ਹੜੰਬੇ, ਸਗਲੀ ਸੈਨ ਤਰਾਈ ਤਾਂ ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ ਤਾਂ ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ ਤਾਂ ਸਗਲੀ ਸੈਨ ਤਰਾਈ, ਸਗਲੀ ਸੈਨ ਤਰਾਈ ਤਾਂ ਸਗਲੀ ਸੈਨ ਤਰਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।